ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਕੱਲ੍ਹ ਡਾਕਟਰ Manmohan Singh ਦਾ ਦੇਹਾਂਤ ਹੋਇਆ, ਬਾਨਵੇਂ ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ। ਕੌਣ ਸਨ ਡਾਕਟਰ Manmohan Singh? ਇਹ ਜਿਹਾ ਕੀ ਕੀਤਾ ਸੀ ਵੀ ਵਿਰੋਧੀ ਵੀ ਉਹਨਾਂ ਨੂੰ ਮਾੜਾ ਕਹਿਣ ਤੋਂ ਡਰਦੇ ਆ ਜਾਂ ਚੱਲਦੇ ਆ? ਬਾਈ ਨਵਰੀਤ ਆਪਣੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੌਣ ਸਨ ਡਾਕਟਰ Manmohan Singh ਬਾਈ?
ਅਰਸ਼, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਦਾ ਵੀ ਆਪਾਂ ਤਾਂ ਉਹਨਾਂ ਬਾਰੇ ਪੜ੍ਹਿਆ ਹੀ ਆ, ਹਨਾ।
ਬਿਲਕੁਲ ਬਾਈ, ਹਾਂਜੀ,
ਮੈਂ ਤਾਂ ਉਹਨਾਂ ਦੀ ਜਿਹੜੀ ਸਰਕਾਰ ਵੀ ਸੀਗੀ, ਜਦੋਂ ਆਪਾਂ ਸਮਝ ਰਹੇ ਸੀ ਦੁਨੀਆ ਨੂੰ ਵੀ ਕਿਵੇਂ ਚੱਲਦਾ ਸਿਸਟਮ, ਉਦੋਂ ਉਹਨਾਂ ਦੀ ਸਰਕਾਰ ਢਲਦੇ ਕਦਮ ਵੱਲ ਸੀ।
ਬਿਲਕੁਲ
ਪਰ ਸਮੇਂ ਨੇ, ਜਿਵੇਂ Manmohan Singh ਨੇ ਆਪਦੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ, ਸ਼ਾਇਦ ਪ੍ਰੈਸ ਕਾਨਫਰੰਸ ਦੇ ਵਿੱਚ, ਹਾਂ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਵੀ ਉਹ ਕਹਿੰਦੇ ਸੀ ਵੀ ਹਿਸਟਰੀ ਮੇਰੇ ਪ੍ਰਤੀ ਜ਼ਿਆਦਾ ਦਿਆਲੂ ਰਹੂਗੀ ਮੀਡੀਆ ਦੇ ਨਾਲੋਂ।
ਜੀ
ਮੀਡੀਆ ਤੋਂ ਉਹਨਾਂ ਦਾ ਮਤਲਬ ਸੀ ਉਸ ਸਮੇਂ ਦਾ ਨੈਸ਼ਨਲ ਮੀਡੀਆ, ਹਨਾ, ਜਿਹਦੇ ਵਿੱਚ Manmohan Singh ਨੂੰ ਰੋਜ਼ ਟਰੋਲ ਕੀਤਾ ਜਾਂਦਾ ਸੀ, ਰੋਜ਼ ਕੁਛ ਮਾੜਾ ਬੋਲਿਆ ਜਾਂਦਾ ਸੀ। ਪਰ ਸਮੇਂ ਨੇ ਬਹੁਤ ਚੀਜ਼ਾਂ ਉਹਨਾਂ ਦੀਆਂ ਚੰਗੀਆਂ ਸਾਬਤ ਕਰੀਆਂ। ਕਈ ਚੀਜ਼ਾਂ ਤਾਂ ਨਰੇਗਾ ਵਰਗੀਆਂ ਚੀਜ਼ਾਂ ਤਾਂ ਇੰਨੀਆਂ ਚੰਗੀਆਂ ਸਾਬਤ ਕਰੀਆਂ ਕਿ ਭਾਵੇਂ ਪ੍ਰਧਾਨ ਮੰਤਰੀ ਨੇ ਵੀ ਇਹ ਗੱਲ ਕਹੀ, ਜਿਹੜੇ ਮੌਜੂਦਾ ਨੇ, ਕਿ ਇਹ ਕਾਂਗਰਸ ਦੀਆਂ ਨਾਕਾਮੀਆਂ ਦਾ ਸਮਾਰਕ ਹੈ, ਪਰ ਉਸੇ 'ਚ ਹੀ ਪੈਸਾ ਪਾਉਣਾ ਜਾਰੀ ਰੱਖਿਆ।
ਜੀ,
ਉਹ ਸਕੀਮ ਜਾਰੀ ਆ ਅੱਜ, ਤੇ ਭਾਰਤ ਦੀ ਇੱਕ ਉਹਨਾਂ ਸਕੀਮਾਂ 'ਚੋਂ ਜਿਹੜੀ ਬੇਹੱਦ ਸਕਸੈਸਫੁਲ ਹੋਈਆਂ, ਹਾਂ ਬਿਹਤਰੀਨ ਸਕੀਮਾਂ 'ਚੋਂ ਜਿਨ੍ਹਾਂ ਨੇ ਲੋਕਾਂ ਦੀ, ਯੈਸ ਹਾਂ ਸਹੀ ਹੈ, ਤਾਂ ਉਹ ਜ਼ਿੰਦਗੀ ਬਦਲੀ ਆ।
ਉਹ ਬਿਹਤਰੀਨ ਸਕੀਮਾਂ ਚੋਂ ਇੱਕ ਹੈ, ਗਰੀਬਾਂ ਦੀ ਜ਼ਿੰਦਗੀ ਬਦਲੀ ਹੈ।
ਤਾਂ ਹੁਣ ਆਪਾਂ Manmohan Singh ਦੀ ਜਦੋਂ ਗੱਲ ਕਰ ਰਹੇ ਹਾਂ ਤਾਂ ਇੱਕ ਮੈਂ ਅੱਜ ਨਾ ਰੇਖਤਾ ਇੱਕ ਪਲੇਟਫਾਰਮ ਹੈ, ਉਹਦੇ ਤੇ ਇੱਕ ਸ਼ੇਅਰ ਪੜ੍ਹਿਆ, ਉਹਨਾਂ ਨੇ ਡਾਕਟਰ Manmohan Singh ਨੂੰ ਯਾਦ ਕਰਦੇ ਹੋਏ ਲਿਖਿਆ ਸੀ, ਇੱਕ ਰੌਸ਼ਨ ਦਿਮਾਗ ਥਾ ਨਾ ਰਹਾ, ਸ਼ਹਿਰ ਮੇ ਇੱਕ ਚਿਰਾਗ ਥਾ ਨਾ ਰਹਾ। ਮਤਲਬ ਉਸ ਬੰਦੇ ਦੀ ਉਹ ਖੂਬੀ ਸੀ ਉਸ ਦੌਰ ਦੇ ਵਿੱਚ, ਤੇ ਅੱਜ ਦੇ ਦੌਰ 'ਚ ਵੀ ਦੇਖ ਗਏ Manmohan Singh ਅੰਤਮ ਸਮੇਂ ਤੱਕ ਇੱਕ ਬੇਹੱਦ ਸਾਊ ਤੇ ਸ਼ਰੀਫ ਬੰਦੇ ਬਣੇ ਰਹੇ। ਲੋਕ ਉਹਨਾਂ ਨੂੰ Manmohan Singh, ਹਨਾ, ਕਈ ਕਹਿੰਦੇ ਸੀ, ਕਈ ਮੋਨ ਮੋਹਨ ਵੀ ਕਹਿੰਦੇ ਸੀ, ਮਤਲਬ ਵੀ ਮੌਨ ਰਹਿੰਦੇ ਆ, ਉਹ ਤਾਂ ਬੋਲਦੇ ਨਹੀਂ, ਹਨਾ।
ਜੀ,
ਪਰ ਤੁਹਾਨੂੰ ਹੈਰਾਨੀ ਹੋਊਗੀ, ਉਹਨਾਂ ਨੇ ਬਹੁਤ ਜ਼ਿਆਦਾ ਪ੍ਰੈਸ ਕਾਨਫਰੰਸਾਂ, ਸਾਰੇ ਪੱਤਰਕਾਰ ਤੁਹਾਡੇ ਆਸੇ-ਪਾਸੇ ਬਹਿ ਜਾਂਦੇ ਆ, ਵਿਚਾਲੇ ਉਹ ਬੈਠਦੇ ਆ ਕੇ ਆਪਦੇ ਟੇਬਲ ਤੇ, ਤੇ ਹਰ ਸਵਾਲ ਦਾ ਜਵਾਬ ਦਿੰਦੇ ਸੀ।
ਜੀ
ਇੱਕ ਪ੍ਰੈਸ ਕਾਨਫਰੰਸ ਅੱਜ ਇੱਕ ਦਿੱਲੀ ਦੇ ਸੀਨੀਅਰ ਪੱਤਰਕਾਰ ਯਾਦ ਕਰਦੇ ਗਏ ਸੀ, ਕਹਿੰਦੇ ਵੀ ਅਸੀਂ ਪ੍ਰੈਸ ਕਾਨਫਰੰਸ 'ਚ ਬਾਹਠ ਸਵਾਲ ਪੁੱਛੇ ਸੀ ਉਹਨਾਂ ਨੂੰ, ਤੇ ਬਾਹਠ ਐਂ ਪੁੱਛੇ ਸੀ ਵੀ ਛਿੱਲਣ ਵਾਲੇ ਸੀ, ਤੇ ਉਹ ਬੰਦਾ ਬਹੁਤ ਸਹਿਜਤਾ ਦੇ ਨਾਲ ਸਾਰੇ ਸਵਾਲਾਂ ਦੇ ਜਵਾਬ ਦੇ ਕੇ ਗਿਆ। ਪਾਕਿਸਤਾਨ 'ਚ ਉਹਨਾਂ ਦਾ ਜਨਮ ਹੁੰਦਾ, ਇੱਧਰ ਆਉਂਦੇ ਆ, ਅਲੱਗ-ਅਲੱਗ ਥਾਵਾਂ ਤੋਂ ਪੜ੍ਹਦੇ ਆ, ਪੰਜਾਬ ਯੂਨੀਵਰਸਿਟੀ ਵਿੱਚ ਵੀ ਪੜ੍ਹਦੇ ਆ, ਫਿਰ ਆਕਸਫੋਰਡ ਚਲੇ ਜਾਂਦੇ ਆ, ਆ ਕੇ ਭਾਰਤ ਦੇ ਬਹੁਤ ਅਹਿਮ ਅਹੁਦਿਆਂ ਤੇ ਰਹਿੰਦੇ ਆ।
ਜੀ, ਆਕਸਫੋਰਡ,
ਤੇ ਹੁਣ ਜੇ ਪੁੱਛੀਏ ਵੀ ਆਪਣੀ ਜ਼ਿੰਦਗੀ 'ਚ ਕੀ ਫਰਕ ਪੈਣਾ ਸੀ,
ਬਿਲਕੁਲ।
ਜੇ ਮੰਨ ਲਓ ਕਿਸੇ ਵੱਡੇ ਮਨ 'ਚ ਸਵਾਲ ਆ ਵੀ ਯਾਰ ਵੀ ਬਈ ਇਹ ਡਾਕਟਰ Manmohan Singh ਨਾ ਹੁੰਦਾ ਆਪਣੀ ਜ਼ਿੰਦਗੀ 'ਚ ਕੀ ਫਰਕ ਹੋਣਾ ਸੀ।
ਬਿਲਕੁਲ
ਭਾਰਤ 'ਚ ਪਹਿਲਾਂ ਲਾਇਸੈਂਸੀ ਰਾਜ ਸੀ,
ਬਿਲਕੁਲ
ਪਹਿਲੀ ਗੱਲ ਤਾਂ ਇਹ Manmohan Singh ਨਾ ਹੁੰਦੇ YouTube India 'ਚ ਨਹੀਂ ਆਉਣਾ ਸੀ। ਹਾਲਾਂਕਿ YouTube ਦੀ ਲੇਟ ਹੋਈ ਆ, ਹਨਾ, ਬਹੁਤ ਲੇਟ ਇਹ ਤਾਂ ਖੋਜਿਆ ਗਿਆ,
ਪਰ ਦੂਜੇ ਦੇਸ਼ਾਂ 'ਚ ਜਿਹੜਾ ਐਕਸਪੈਂਡ ਕਰਨ ਦਾ ਕੰਮ ਸੀ ਉਹ ਉਹਨਾਂ ਨੇ ਸ਼ੁਰੂ ਕਰਾਤਾ ਸੀ, ਉੱਨੀ ਸੌ ਇਕਾਨਵੇਂ 'ਚ ਸ਼ੁਰੂ ਹੋਇਆ।
ਇਹ ਉਦੋਂ ਹੀ ਸ਼ੁਰੂ ਹੋਇਆ, ਹਨਾ। ਹਾਂ, ਪਰ ਜੇ ਉਹੀ ਸਿਸਟਮ ਲਾਗੂ ਰਹਿ ਜਾਂਦਾ, Manmohan Singh ਉਹਨੂੰ ਨਾ ਚੇਂਜ ਕਰਦੇ ਤਾਂ YouTube ਨਹੀਂ ਆਉਣਾ ਸੀ।
ਜੀ
ਫਿਰ ਜੇ YouTube ਆ ਵੀ ਜਾਂਦਾ ਤਾਂ ਤੇਰੇ ਮੇਰੇ ਵਰਗੇ ਨੂੰ ਵੀਰੇ ਇੱਕ ਚੈਨਲ ਖੋਲ੍ਹਣ ਖਾਤਰ ਇਹੋ ਜਿਹੇ ਲਾਇਸੈਂਸ ਲੈਣੇ ਪੈਂਦੇ ਵੀ ਸਰਕਾਰ ਦੇ ਮੂਹਰੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੋਡੇ ਟੇਕੇ ਜਾਂਦੇ। ਤਾਂ ਉਹਨਾਂ ਦਾ ਇੱਕ ਅਹਿਮ ਰੋਲ ਹੈ ਇਸ ਪੂਰੀ ਇਕਨੋਮੀ ਦੇ ਵਿੱਚ।
ਬਿਲਕੁਲ ਹੈ
ਬਹੁਤ ਸਾਰੇ ਉਹਨਾਂ ਨੇ ਬਿੱਲ ਲਿਆਂਦੇ ਆ, ਪਰ ਬਿੱਲਾਂ ਤੋਂ ਵੀ ਜ਼ਿਆਦਾ, ਚਲੋ ਬਿੱਲਾਂ ਤੇ ਵੀ ਗੱਲ ਕਰਦੇ ਆ, ਉਹਨਾਂ ਨੇ ਕਿਹੜੇ ਕਿਹੜੇ ਬਿੱਲ ਲਿਆਂਦੇ ਆ। ਮੈਨੂੰ ਲੱਗਦਾ ਬੇਹੱਦ ਜਿਹੜਾ ਸੀ ਨਾ ਵੀ ਉਸ ਦੌਰ 'ਚ ਜਦੋਂ ਲੀਡਰ ਇਹ ਇੰਟਰਵਿਊਆਂ 'ਚ ਕਹਿੰਦੇ ਆ ਵੀ ਜਰਾਬਾਂ ਦੇਖੀਆਂ ਮੇਰੀਆਂ, ਬੂਟ ਦੇਖਿਆ ਮੇਰੇ, ਇੰਨੇ ਕਰੋੜ ਵਾਲੀ ਗੱਡੀ 'ਚ ਚੜ੍ਹਦਾ, ਉੱਥੇ ਵੀ ਡਾਕਟਰ Manmohan Singh ਇਹ ਉਸ ਗੱਲ ਦੇ ਪ੍ਰਤੀਕ ਆ ਕਿ ਸ਼ਾਂਤ ਸਿੰਪਲ ਰਹਿ ਕੇ ਵੀ ਜੇ ਤੁਹਾਡੇ 'ਚ ਟੈਲੈਂਟ ਹੈ, ਦੇਖੋ ਜੇ ਤੁਹਾਡੇ 'ਚ ਕਲਾ ਹੈ ਨਹੀਂ ਫਿਰ ਤੁਹਾਨੂੰ ਸਾਰੇ ਤਰ੍ਹਾਂ ਦੇ ਰੌਲੇ ਪਾਉਣੇ ਪੈਣਗੇ।
ਜੀ
ਜੇ ਤੁਹਾਡੇ ਅੰਦਰ ਕੁਛ ਦੂਜਿਆਂ ਨਾਲੋਂ ਬਹੁਤ ਅਲੱਗ ਹੈ ਤੇ ਚੰਗਾ ਹੈ ਤਾਂ ਫਿਰ ਭਾਈ ਆਪਣੇ ਆਪ ਹੀ ਤੁਹਾਨੂੰ ਪ੍ਰਸਿੱਧੀ ਵੀ ਮਿਲਣੀ ਆ, ਤੁਹਾਡੀ ਚੜ੍ਹਤ ਵੀ ਹੋਣੀ ਆ। ਬਸ ਤੁਸੀਂ ਆਪਦੇ ਅੰਦਰ ਦਾ ਉਹ ਸਹਿਜ ਬਣਾਈ ਰੱਖੋ, ਹਨਾ।
ਜੀ।
ਮੈਂ ਜ਼ਿੰਦਗੀ 'ਚ ਕਿਸੇ ਵੀ ਮੌਕੇ ਦੇ ਉੱਤੇ, ਮਤਲਬ ਕਿਉਂਕਿ ਆਪਾਂ ਚਲੋ ਟੀਵੀ ਤਾਂ ਪਹਿਲਾਂ ਦੇਖਦੇ ਸੀ, ਮੈਂ ਨਹੀਂ ਦੇਖਿਆ ਸੀ Manmohan Singh ਨੂੰ ਟੀਵੀ ਤੇ ਵੀ ਉਹ ਭਾਈ ਭੜਕ ਰਹੇ ਆ, ਤੇ ਉਹਨਾਂ ਦੇ ਨਾਲ ਦੇ ਵੀ ਬੰਦੇ, ਹਾਲਾਂਕਿ ਉਹਨਾਂ ਤੇ ਜਿਹੜੀ ਕਿਤਾਬ ਲਿਖੀ ਗਈ ਆ ਉਹ ਤੇ ਵੀ ਕਾਫੀ ਕੰਟਰੋਵਰਸੀ ਆ, ਹਾਂ ਉਹ ਤੇ ਵੀ ਕਾਫੀ ਕੰਟਰੋਵਰਸੀ ਆ ਅਰਸ਼, ਪਰ ਫਿਰ ਵੀ ਜਿਹੜੇ ਪੱਤਰਕਾਰ ਉਸ ਦੌਰ ਦੇ ਆ ਜਿਨ੍ਹਾਂ ਨੂੰ ਮੈਂ ਦਿੱਲੀ ਮਿਲਦਾ ਰਿਹਾ ਜਾਂ ਮਿਲਦਾ, ਉਹ ਸਾਰੇ ਇਹ ਕਹਿੰਦੇ ਆ ਕਿ ਯਾਰ ਬਹੁਤ ਜ਼ਿਆਦਾ ਨਿਮਰ ਸੀ।
ਐਕਸੀਡੈਂਟਲ ਪ੍ਰਾਈਮ ਮਿਨਿਸਟਰ ਜੀ,
ਬਾਹਰ ਜਾਂਦੇ ਜਦੋਂ ਦੇਸ਼ 'ਚ ਉਦੋਂ ਵੀ ਪ੍ਰੈਸ ਕਾਨਫਰੰਸ, ਹੁਣ ਲੋਕ ਕਹਿਣਗੇ ਯਾਰ ਪ੍ਰੈਸ ਕਾਨਫਰੰਸ ਕਰਨੀ ਕਿੱਡੀ ਕੁ ਵੱਡੀ ਗੱਲ ਆ, ਬਾਈ ਪ੍ਰਧਾਨ ਮੰਤਰੀ ਉਹ ਤੋਂ ਬਾਅਦ ਵਾਲਿਆਂ ਨੇ ਕਿੰਨੀਆਂ ਕਰੀਆਂ ਇਹ ਵੀ ਪਤਾ ਲਾ ਲਓ।
ਜਦੋਂ ਦੇ ਅਸੀਂ ਦੇਖਣ ਲੱਗੇ ਅਸੀਂ ਤਾਂ ਵੇਖੀਆਂ ਹੀ ਨਹੀਂ।
ਹਾਂ, ਉਹ ਹੁਣ ਤੁਸੀਂ ਤਾਂ ਅਕਸ਼ੇ ਕੁਮਾਰ ਹੀ ਦੇਖਿਆ ਵੀ ਆਮ ਕੈਸੇ ਚੂਪਤੇ ਹੈ ਟਾਈਪ, ਹਨਾ ਵੀ।
ਬਿਲਕੁਲ ਬਿਲਕੁਲ
ਤਾਂ ਉਹ ਉਹ ਉਸ ਦੌਰ ਦੇ ਬੰਦੇ ਸੀ, ਓਲਡ ਸਕੂਲ, ਸ਼ਾਂਤ ਤੇ ਆਪਦੇ ਕੰਮ ਨੂੰ ਕਰਨ ਵਾਲੇ।
ਬਿਲਕੁਲ
ਸਿੱਖਿਆ ਦਾ ਅਧਿਕਾਰ ਆ ਜਿਹੜਾ, ਫਿਰ ਰੁਜ਼ਗਾਰ ਦੀ ਗਰੰਟੀ ਆ ਨਰੇਗਾ, ਸੂਚਨਾ ਦਾ ਅਧਿਕਾਰ।
ਜੀ, ਆਰ ਟੀ I
ਭਾਵੇਂ ਦੇਖੋ ਇਹਨਾਂ ਸਾਰਿਆਂ ਦੇ ਵਿੱਚ ਜਿਹੜੀਆਂ ਖੱਬੇ ਪੱਖੀ ਧਿਰਾਂ ਉਸ ਵੇਲੇ ਸਮਰਥਨ ਕਰ ਰਹੀਆਂ ਸੀ ਉਹਨਾਂ ਦਾ ਵੀ ਰੋਲ ਸੀ, ਪਰ Manmohan Singh ਵੀ ਇਹਨਾਂ ਦੇ ਵਿੱਚ ਬਹੁਤ ਵੱਡੀ ਭੂਮਿਕਾ ਦੇ ਵਿੱਚ ਸੀ, ਕਿਉਂਕਿ ਉਹ ਪ੍ਰਧਾਨ ਮੰਤਰੀ ਸੀ, ਸਾਰੀ ਭੂਮਿਕਾ ਹੀ ਉਹਨਾਂ ਦੀ ਹੋਣੀ ਸੀ।
ਜੀ।
ਉਹ ਕਿਸੇ ਵੀ ਚੀਜ਼ ਨੂੰ ਰੋਕ ਦਿੰਦੇ ਤਾਂ ਵਧ ਹੀ ਨਹੀਂ ਸਕਦੀ ਸੀਗੀ। ਤਾਂ ਉਹ ਬੇਹੱਦ ਇੱਕ ਭਾਰਤ ਦੇ ਵਿੱਚ ਚੰਗੇ ਬੰਦੇ ਵਜੋਂ ਉੱਭਰੇ। ਆਈ I T ਤੁਸੀਂ ਦੱਸ ਰਹੇ ਸੀ, ਜਿਵੇਂ ਤੁਸੀਂ ਇਹ ਤਾਂ ਮੈਨੂੰ ਤੁਸੀਂ ਦੱਸਿਆ ਅੱਠ ਬਣਾਈਆਂ ਉਹਨਾਂ ਨੇ, ਹਾਂ ਅੱਠ ਆਈ I T ਬਣਾਈਆਂ।
ਅੱਠ ਆਈ I T ਬਣਾਈਆਂ ਇਹਨਾਂ ਨੇ।
ਆਈ I T ਬਹੁਤ ਵੱਡੀ ਸੰਸਥਾ ਹੈ ਨਾ।
ਬਿਲਕੁਲ,
ਤਾਂ ਪ੍ਰਚਾਰ ਤੋਂ ਬਿਨਾਂ ਵੀ ਸਿਆਸਤ ਕੀਤੀ ਜਾ ਸਕਦੀ ਹੈ।
ਮਤਲਬ ਇੱਕ ਵਿਜ਼ਨ ਰੱਖਦੇ ਸੀਗੇ ਵੀ ਇੰਜੀਨੀਅਰ ਉਸ ਲੈਵਲ ਦੇ ਤਿਆਰ ਕੀਤੇ ਜਾਣ ਆਈ I T 'ਚ।
ਹਾਂ,
ਆਪਾਂ ਨੂੰ ਵੀ ਪਤਾ ਹੁਣ ਕਿੰਨਾ ਬ੍ਰਿਲੀਅੰਟ ਦਿਮਾਗ ਹੁੰਦੇ ਆ ਲੋਕ ਜਿਹੜੇ ਉੱਥੇ ਪੜ੍ਹਦੇ ਆ ਜਾਂ ਉੱਥੋਂ ਤਿ- ਤਿਆਰ ਹੋ ਕੇ ਨਿਕਲਦੇ ਆ।
ਆ ਹੁਣ ਤਾਂ ਪਰ ਅਰਸ਼ ਆਈ I T ਦੇ ਵਿੱਚ ਵੀ ਜਾਂ ਆਈ I am ਦੇ ਵਿੱਚ ਵੀ ਨਾ ਦਿਨੋਂ ਦਿਨ ਉਹਨਾਂ ਨੇ ਇੱਕ ਕਾਈਂਡ ਆਫ ਉਹਨੂੰ ਆਟੋਨਮਸ ਬਾਡੀ ਬਣਾਉਣ ਦੇ ਚੱਕਰ ਦੇ ਵਿੱਚ ਉਹਨੂੰ ਪ੍ਰਾਈਵੇਟ ਹੀ ਕਰਤਾ ਲਗਭਗ ਇਹ ਸਰਕਾਰ ਨੇ ਤਾਂ, ਪਰ ਉਹ ਬਣੇ ਬਹੁਤ ਚੰਗੀ ਨੀਤ ਨਾਲ ਆ ਤੇ ਅੱਜ ਵੀ ਉਹਦੇ ਵਿੱਚ ਬਹੁਤ ਚੰਗਿਆਈਆਂ ਹੈਗੀਆਂ।
ਬਿਲਕੁਲ।
ਚਲੋ ਬੈਕ ਟੂ ਆਪਾਂ ਆਉਣੇ ਆ ਆਪਦੇ ਫੋਕਸ ਤੇ।
ਹਾਂਜੀ।
ਹੁਣ Manmohan Singh ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਵੀ ਆਇਆ, ਉਹਨਾਂ ਦੀ ਸਰਕਾਰ ਨੂੰ ਜੋ ਸਰਕਾਰ ਬਣੀ ਆ ਬਹੁਤ ਬਦਨਾਮ ਕਰਿਆ ਗਿਆ।
ਜੀ।
ਮੈਨੂੰ ਯਾਦ ਆ ਮੈਂ ਚੌਦਾਂ ਦੇ ਵਿੱਚ ਉਦੋਂ ਦਿੱਲੀ ਸੀ ਬਾਈ, ਅੰਨਾ ਅੰਦੋਲਨ ਚੱਲ ਰਿਹਾ ਤੇਰਾਂ ਚੌਦਾਂ ਚ, ਤੇ ਆਹ ਇੰਡੀਆ ਅਗੇਂਸਟ ਕਰਪਸ਼ਨ ਵਾਲੇ ਕੇਜਰੀਵਾਲ ਵਰਗੇ ਭੁੱਖ ਹੜਤਾਲ ਤੇ ਉੱਥੇ ਬਹਿ ਜਾਣੇ ਵੀ Manmohan Singh ਦੀ ਤਾਂ ਸਰਕਾਰ ਕਰਪਟ ਹੈ।
ਹਾਂਜੀ।
ਇੱਕ ਵਿਨੋਦ ਰਾਏ ਹੁੰਦਾ ਸੀ ਉਹ ਕੈਗ ਵਾਲਾ, ਹਨਾ, ਉਹਨੇ ਕਹਿ ਦੇਣਾ ਜੀ ਆ ਟੂ ਜੀ ਘੁਟਾਲਾ ਹੋਇਆ, ਕੋਲ ਘੁਟਾਲਾ ਹੋਇਆ। ਕਿਸੇ ਦੇ ਘੁਟਾਲੇ ਦੇ ਬਾਅਦ ਚ ਕੀ ਨਿਕਲਿਆ?
ਕੁਛ ਵੀ ਨਹੀਂ।
ਕੈਗ ਘੁਟਾਲਾ ਤਾਂ ਜੇ ਤੁਸੀਂ ਸਮਝੋ ਧਿਆਨ ਦੇ ਨਾਲ ਤਾਂ ਉਹ ਘੁਟਾਲਾ ਹੈ ਹੀ ਨਹੀਂ, ਉਹ ਤਾਂ ਆਮ ਬੰਦੇ ਨੂੰ ਵੀ ਸਮਝ ਆਉਂਦਾ। ਪਰ ਨਾ ਇੱਕ ਜਿਵੇਂ ਸਾਰੀਆਂ ਚੀਜ਼ਾਂ ਨੇ ਮਿਲ ਕੇ ਇਹ ਇਹ ਜਿਹੜੇ ਹੁਣ ਵਾਲੇ ਆਪਣੇ ਪੰਜਾਬ 'ਚ ਵੀ ਕ੍ਰਾਂਤੀਕਾਰੀ ਬੈਠੇ ਆ ਤੇ ਦਿੱਲੀ 'ਚ ਬੈਠੇ ਆ ਜਿਹੜੇ, ਮਿਲ ਕੇ ਮੀਡੀਆ ਦੇ ਨਾਲ ਬੰਦੇ ਦੀ ਸਰਕਾਰ ਨੂੰ ਬੇਲੋੜਾ ਟਾਰਗੇਟ ਵੀ ਕੀਤਾ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਕੋਈ ਹੋਰ ਤਰ੍ਹਾਂ ਦੀ ਕੋਈ, ਮੈਂ ਉਹਨਾਂ ਨੂੰ ਪੰਜਾਬੀ ਹੋਣ ਕਰਕੇ ਡਿਫੈਂਡ ਕਰ ਰਿਹਾ, ਨਹੀਂ, ਉਹ ਕੋਈ ਵੀ ਹੁੰਦੇ, ਪਰ ਇਹ ਤਾਂ ਮੰਨਣਾ ਪਊ ਨਾ ਇੱਕ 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 ਮਾੜਾ ਤੰਤਰ, ਇੱਕ ਪ੍ਰਚਾਰ ਤੰਤਰ ਲਗਾਤਾਰ Manmohan Singh ਨੂੰ ਨਿੰਦਦਾ ਰਿਹਾ। ਪਰ ਉਹ ਸਭ ਦੇ ਵਿੱਚ ਵੀ ਦੇਖੋ ਬੰਦੇ ਨੇ ਕਦੇ ਵੀ ਗੁੱਸਾ ਨਹੀਂ ਕੀਤਾ, ਬੰਦੇ ਦੀਆਂ ਕਦੇ ਵੀ ਅੱਖਾਂ ਤੇ ਤਿਉੜੀਆਂ ਨਹੀਂ, ਬੰਦੇ ਨੇ ਕਿਸੇ ਵੀ ਇੰਟਰਵਿਊ ਦੇ ਵਿੱਚ ਪਾਣੀ ਨਹੀਂ ਮੰਗਿਆ। ਇਹ ਵੀ ਸਮਝ ਜਾਣਗੇ ਜਿਹੜਾ ਨੇ ਸੁਣਨਾ। ਤਾਂ ਉਹ ਮਤਲਬ ਇਹ ਇੱਕ ਚੰਗੇ ਤੇ ਵੱਡੇ ਲੀਡਰ ਦੀ ਨਿਸ਼ਾਨੀ ਹੈ। ਮੈਨੂੰ ਲੱਗਦਾ ਇੱਕ ਬਿਹਤਰੀਨ ਇਨਸਾਨ ਭਾਰਤ ਨੇ ਅੱਜ ਗਵਾਇਆ, ਇੱਕ ਚੰਗੇ ਲੀਡਰ ਦੇ ਨਾਲੋਂ ਵੀ ਉਹ ਬੰਦਾ ਜਿਹੜਾ ਹਮੇਸ਼ਾ ਆਪਦੀ ਗੱਲ ਕਰਦਾ ਸੀ।
ਬਿਲਕੁਲ। ਜੀ, ਉਹ ਇੱਕ ਇੰਸੀਡੈਂਟ ਹੋਰ ਮੈਨੂੰ ਯਾਦ ਆਉਂਦਾ, ਜਿਵੇਂ ਖਾਨ ਸਰ ਜਿਹੜੇ ਪੜ੍ਹਾਉਂਦੇ ਆ, ਉਹ ਯੂ ਪੀ ਐਸ ਸੀ ਵਗੈਰਾ ਦੀ ਤਿਆਰੀ ਕਰਾਉਂਦੇ ਜਿਹੜੇ, ਉਹਨਾਂ ਦਾ ਮੈਂ ਇੱਕ ਕਲਿੱਪ ਦੇਖਿਆ ਸੀ ਵੀ ਉੱਨੀ ਸੌ ਇਕਾਨਵੇਂ 'ਚ ਭਾਰਤ ਕੋਲੇ ਸਿਰਫ ਮਤਲਬ ਰੋਜ਼ਮੱਰਾ ਦੀ ਜ਼ਿੰਦਗੀ ਦੀ ਚੀਜ਼ਾਂ ਖਰੀਦਣ ਵਾਸਤੇ ਪੰਦਰਾਂ ਕੁ ਦਿਨ ਦੀ ਸ਼ਮਤਾ ਰਹਿ ਗਈ ਸੀ ਇਕੋਨਮੀ ਇਕਨੋਮਿਕਲੀ।
ਹਾਂ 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 ਹੂੰ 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 ਹੂੰ
ਤਾਂ ਉਹ ਉਹ ਸਿਚੁਏਸ਼ਨ 'ਚੋਂ ਭਾਰਤ ਨੂੰ ਕੱਢ ਕੇ ਲਿਆਉਣ ਵਾਲੇ ਡਾਕਟਰ Manmohan Singh ਸੀਗੇ।
ਹਾਂ, ਉਹਦੇ ਕਾਫੀ ਵੱਡੇ ਸੂਤਰਧਾਰ ਹੀ ਮੰਨੇ ਜਾਂਦੇ ਆ, ਹਨਾ। ਉਦੋਂ ਵੇਲੇ ਅਮਰੀਕਾ ਨੇ ਵੀ ਉਹਦੇ ਪਰ ਜੀਓ ਕੁਛ ਜੀਓ ਪੋਲੀਟਿਕ ਹਾਂ ਪੋਲੀਟਿਕਸ ਦੇ ਵੀ ਕਾਰਨ ਸੀਗੇ, ਤੇ Manmohan Singh ਦਾ ਵੀ ਬਹੁਤ ਵੱਡਾ ਰੋਲ ਸੀਗਾ, ਹਨਾ।
ਜੀਓਪੋਲਿਟਿਕਸ ਕਾਰਨ ਵੀ ਹੋ ਸਕਦੇ ਆ।
ਉਹਦਾ ਕਾਰਨ ਮਤਲਬ ਇੱਕ ਤਾਂ ਉਦੋਂ ਯੁੱਧ ਲੱਗਿਆ ਹੋਇਆ ਸੀ, ਅਮਰੀਕਾ ਨੂੰ ਵੀ ਤੇਲ ਭਰਾਉਣਾ ਸੀ, ਠੀਕ ਆ, ਤੇ ਭਾਰਤ ਨੇ ਸੋਨਾ ਗਹਿਣੇ ਰੱਖਿਆ ਉਹ, ਪਰ ਉਸ ਡਿਸੀਜਨ ਤਾਂ ਬੋਲਡ ਸੀਗੇ।
ਜੀ। ਬਿਲਕੁਲ। ਜਮਾ ਮਰ ਰਹੀ ਇਕੋਨਮੀ ਨੂੰ ਦੁਬਾਰੇ ਚੱਕਣਾ, ਜੋ ਜਮਾ ਆਖਰੀ ਸਾਹਾਂ ਤੇ ਹੀ ਸੀ ਇਕੋਨਮੀ ਆਪਾਂ ਕਹਿ ਦਈਏ।
ਹਾਂ, ਬਹੁਤ ਵੱਡੀ ਗੱਲ ਆ। ਮਤਲਬ ਚੰਗੇ ਦੌਰ 'ਚ ਤਾਂ ਘਰ ਦਾ ਮੋਹਰੀ ਹਰ ਇੱਕ ਹੀ ਲੱਗ ਜਾਂਦਾ, ਜਦੋਂ ਜਮਾਂ ਹੀ ਮਤਲਬ ਕੋਈ ਹੁਣ ਮੰਗਿਆ ਹੀ ਉਧਾਰ ਨਾ ਦਿੰਦਾ ਹੋਵੇ, ਉਦੋਂ ਆ ਕੇ ਚੀਜ਼ਾਂ ਨੂੰ ਸੰਭਾਲ ਕੇ ਕਿਤੇ ਲੈ ਕੇ ਜਾਣਾ, ਇਹ Manmohan Singh ਦੇ ਹਿੱਸੇ ਆ।
ਜੀ।
ਤੇ ਨੋ ਡਾਊਟ ਮੇਰੇ ਨਿੰਦਣ ਜਾਂ ਸਲਾਹੁਣ ਤੋਂ ਵੀ ਵੱਡੇ ਸੀ।
ਬਿਲਕੁਲ।
ਇਹ ਵੀ ਕਿਸੇ ਬੰਦੇ ਦੀ ਖਾਸੀਅਤ ਹੁੰਦੀ ਹੈ ਕਿ ਉਹ ਉਹਨੂੰ ਦੀ ਜਿੰਨੀ ਮਰਜ਼ੀ ਪ੍ਰਸ਼ੰਸਾ ਕਰ ਲਓ, ਜਿੰਨੀ ਮਰਜ਼ੀ ਉਹਦੀ ਨਿੰਦਿਆ ਕਰ ਲਓ, ਪਰ ਵੱਡਾ ਵੱਡਾ ਹੀ ਰਹਿੰਦਾ। ਜੀ, thank you.
ਠੀਕ, ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ।